ਖਬਰ ਜੁੜੀ ਹੈ ਪੰਜਾਬੀ ਗਾਇਕ ਸਿੱਪੀ ਗਿੱਲ ਦੇ ਨਾਲ। ਸਿੱਪੀ ਗਿੱਲ ਕੈਨੇਡਾ ਦੇ ਵਿੱਚ ਇਸ ਵੇਲੇ ਨੇ ਤੇ ਆਪਣੇ ਦੋਸਤਾਂ ਦੇ ਨਾਲ ਆਫ ਰਾਈਡਿੰਗ ਕਰਨ ਦੇ ਲਈ ਜਾ ਰਹੇ ਸੀ, ਪਰ ਅਚਾਨਕ ਹੀ ਵੱਡਾ ਹਾਦਸਾ ਵਾਪਰ ਜਾਂਦਾ ਹੈ, ਜਿਸ ਕਾਰਨ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦੇ ਹੈ। ਇਹ ਹਾਦਸਾ ਕੈਨੇਡਾ ਦੇ ਵਿੱਚ ਵਾਪਰਿਆ, ਜਦੋਂ ਦੋਸਤਾਂ ਦੇ ਨਾਲ ਕੁਦਰਤੀ ਨਜ਼ਾਰਿਆਂ ਦੇ ਨਾਲ ਨਾਲ ਮਸਤੀ ਕਰਨ ਦੇ ਲਈ, ਆਫ ਰਾਈਡਿੰਗ ਕਰਨ ਦੇ ਲਈ ਸਿੱਪੀ ਗਿੱਲ ਜਾ ਰਹੇ ਸੀ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਹਾਦਸੇ ਦੀ ਉਹਨਾਂ ਨੇ ਖਬਰਾਂ ਦੱਸੀਆਂ ਤੇ ਨਾਲ ਹੀ ਪੋਸਟ ਨੂੰ ਸਾਂਝੇ ਕਰਕੇ ਸਾਰੀ ਜਾਣਕਾਰੀ ਦਿੱਤੀ। ਉੱਥੇ ਹੀ ਗਾਇਕ ਦਾ ਕਹਿਣਾ ਹੈ ਕਿ ਅਸੀਂ ਆਪਣੇ ਦੋਸਤਾਂ ਦੇ ਨਾਲ ਮਸਤੀ ਕਰਨ ਦੇ ਲਈ ਕੈਨੇਡਾ ਦੇ ਕੋਲੰਬੀਆ ਦੇ ਵਿੱਚ ਜਾ ਰਹੇ ਸੀ ਤੇ ਉੱਥੇ ਅਚਾਨਕ ਵੱਡਾ ਹਾਦਸਾ ਸਾਡੇ ਨਾਲ ਵਾਪਰ ਗਿਆ ਤੇ ਨਾਲ ਹੀ ਹਾਦਸੇ ਦੀਆਂ ਤਸਵੀਰਾਂ ਵੀ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਸਾਂਝਾ ਕੀਤੀਆਂ। ਇਸ ਵੇਲੇ ਉਹਨਾਂ ਦੇ ਹਾਦਸੇ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ, ਜਿਸ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਵੱਡਾ ਤੇ ਭਿਆਨਕ ਹਾਦਸਾ ਵਾਪਰਿਆ ਤੇ ਉਹਨਾਂ ਦੀ ਗੱਡੀ ਬੁਰੀ ਤਰੀਕੇ ਨਾਲ ਪਲਟੀ ਖਾ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਕਾਫੀ ਜ਼ਿਆਦਾ ਗੰਭੀਰ ਚੋਟਾਂ ਵੀ ਲੱਗਦੀਆਂ। ਦੱਸ ਦਈਏ ਕਿ ਸਿੱਪੀ ਗਿੱਲ ਨੇ ਕਿਹਾ ਹੈ ਕਿ ਉਹ ਕੁਦਰਤੀ ਨਜ਼ਾਰਿਆਂ ਦਾ ਆਨੰਦ ਲੈਣ ਦੇ ਲਈ ਆਪਣੇ ਦੋਸਤਾਂ ਦੇ ਨਾਲ ਬ੍ਰਿਟਿਸ਼ ਕੋਲੰਬੀਆ, ਕੈਨੇਡਾ ਜਾ ਰਹੇ ਸੀਗੇ। ਇਸ ਜਗ੍ਹਾ ਉਹਨਾਂ ਦਾ ਐਕਸੀਡੈਂਟ ਹੋਇਆ, ਉੱਥੇ ਫੋਨ ਵੀ ਨਹੀਂ ਚੱਲ ਰਿਹਾ ਸੀ। ਸਿੱਪੀ ਨੇ ਵੀਡੀਓ ਸਾਂਝਾ ਕਰਕੇ ਕਿਹਾ ਕਿ ਇੱਕ ਰਾਹਗੀਰ ਅੰਗਰੇਜ਼ ਨੇ ਉਹਨਾਂ ਦੀ ਮਦਦ ਕੀਤੀ ਹੈ। ਉਸ ਵਿਅਕਤੀ ਨੇ ਸਾਨੂੰ ਗੱਡੀ ਦੀ ਜਿਹੜੀ ਬੈਲਟ ਅਸੀਂ ਲਗਾਈ ਸੀ, ਅਸੀਂ ਉਹ ਵੀ ਖੋਲ੍ਹ ਨਹੀਂ ਪਾਏ ਤੇ ਉਸ ਵਿਅਕਤੀ ਦੀ ਮਦਦ ਦੇ ਨਾਲ ਅਸੀਂ ਗੱਡੀ ਤੋਂ ਬਾਹਰ ਨਿਕਲ ਪਾਏ ਹਾਂ। ਸਿੱਪੀ ਨੇ ਅੰਗਰੇਜ਼ ਦਾ ਧੰਨਵਾਦ ਕੀਤਾ ਹੈ। ਨਾਲ ਹੀ ਮਜ਼ਾਕੀਆ ਅੰਦਾਜ਼ ਦੇ ਵਿੱਚ ਸਿੱਪੀ ਗਿੱਲ ਨੇ ਕਿਹਾ, "ਕਭੀ ਗੱਡੀ ਚਲਾਉਣ ਲੱਗੇ ਆਪਣੀ ਮਰਜ਼ੀ ਨਾ ਚਲਾਇਓ, ਨਾਲ ਹੀ ਵਿਅਕਤੀ ਜਿਹੜਾ ਤੁਹਾਡੇ ਨਾਲ ਵਿਅਕਤੀ ਬੈਠਾ ਹੈ ਤਾਂ ਉਸ ਦੀ ਸਲਾਹ ਜ਼ਰੂਰ ਮੰਨ ਲਿਓ।" ਸਿੱਪੀ ਮੁਤਾਬਿਕ ਉਹਨਾਂ ਦੀ ਗੱਡੀ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੀ ਹੈ, ਖਰਾਬ ਹੋ ਚੁੱਕੀ ਹੈ। ਉਹ ਐਡਵੈਂਚਰ ਦੇ ਲਈ ਨਿਕਲੇ ਸੀ, ਪਰ ਐਕਸੀਡੈਂਟ ਐਡਵੈਂਚਰ ਉਹਨਾਂ ਦੇ ਨਾਲ ਵਾਪਰ ਗਿਆ। ਲੇਕਿਨ ਗੱਡੀ ਸਿੱਧੀ ਹੋਣ ਤੋਂ ਬਾਅਦ ਫਿਰ ਐਡਵੈਂਚਰ ਦੇ ਲਈ ਨਿਕਲ ਗਏ, ਪਰ ਘਰ ਵਾਪਸ ਆਉਣ ਲੱਗੇ ਉਹਨਾਂ ਨੂੰ ਕਾਫੀ ਜ਼ਿਆਦਾ ਸੱਟਾਂ ਲੱਗਣ ਦਾ ਅਹਿਸਾਸ ਹੋਇਆ। ਦੱਸ ਦਈਏ ਕਿ ਸਿੱਪੀ ਗਿੱਲ ਕੈਨੇਡਾ ਦੇ ਵਿੱਚ ਵੱਡੇ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਦੀ ਗੱਡੀ ਦੇ ਭਿਆਨਕ ਤੇ ਬੁਰਾ ਹਾਦਸਾ ਵਾਪਰ ਜਾਂਦਾ ਹੈ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਉਹ ਜੋ ਕਹਿ ਸਕਦੇ ਹਾਂ ਕਿ ਆਫ ਰਾਈਡਿੰਗ ਕਰਨ ਲਈ ਦੋਸਤਾਂ ਦੇ ਨਾਲ ਜਾ ਰਹੇ ਸਨ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਦੋਸਤਾਂ ਦੇ ਨਾਲ ਨਜ਼ਾਰੇ ਲੈਣਾ ਚਾਹੁੰਦੇ ਸੀ, ਕੁਦਰਤੀ ਦ੍ਰਿਸ਼ਾਂ ਦਾ ਅਨੁਭਵ ਕਰਨਾ ਚਾਹੁੰਦੇ ਸੀ, ਇਸ ਕਾਰਨ ਅਸੀਂ ਹਾਰਸ਼ ਆਫ ਰਾਈਡਿੰਗ ਕਰ ਰਹੇ ਸੀ ਤੇ ਅਚਾਨਕ ਦੋਸਤਾਂ ਦੇ ਨਾਲ ਵੱਡਾ ਹਾਦਸਾ ਵਾਪਰ ਜਾਂਦਾ ਹੈ, ਜਿਸ ਕਾਰਨ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਬਾਲ-ਬਾਲ ਬਚਦੇ ਆ ਤੇ ਉੱਥੇ ਫੋਨ ਸਿਗਨਲਸ ਵੀ ਕੰਮ ਨਹੀਂ ਕਰ ਰਹੇ ਸੀ, ਜਿਸ ਕਾਰਨ ਵੱਡਾ ਤੇ ਭਿਆਨਕ ਹਾਦਸਾ ਵਾਪਰ ਰਿਹਾ ਸੀ, ਕਿਉਂਕਿ ਐਂਬੂਲੈਂਸ ਵੀ ਉੱਥੇ ਪਹੁੰਚ ਨਹੀਂ ਸਕਦੀ ਸੀ। ਜਿਸ ਤੋਂ ਬਾਅਦ ਰਾਹ ਦੇ ਵਿੱਚ ਇੱਕ ਅੰਗਰੇਜ਼ ਦੇ ਵੱਲੋਂ ਉਹਨਾਂ ਦੀ ਮਦਦ ਕੀਤੀ ਗਈ ਤੇ ਉਹਨਾਂ ਨੇ ਅੰਗਰੇਜ਼ ਦਾ ਧੰਨਵਾਦ ਕੀਤਾ। ਅੰਗਰੇਜ਼ ਨੇ ਬੜੀ ਮੁਸ਼ਕਿਲ ਦੇ ਨਾਲ ਉਹਨਾਂ ਨੂੰ ਗੱਡੀ ਤੋਂ ਬਾਹਰ ਕੱਢਿਆ ਤੇ ਬਾਅਦ ਵਿੱਚ ਉਹਨਾਂ ਨੂੰ ਪਾਣੀ ਵਗੈਰਾ ਪਿਲਾਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਅੰਗਰੇਜ਼ ਦਾ ਧੰਨਵਾਦ ਕੀਤਾ। ਵੀਡੀਓ ਨੂੰ ਸਾਂਝੇ ਕਰਦੇ ਹੋਏ ਉਹਨਾਂ ਨੇ ਜ਼ਰੂਰ ਲਿਖਿਆ ਹੈ ਕਿ ਆਪਣੇ ਦੋਸਤਾਂ ਦੀ ਗੱਲ ਜ਼ਰੂਰ ਮੰਨਣੀ ਚਾਹੀਦੀ ਹੈ। ਜਦੋਂ ਤੁਸੀਂ ਗੱਡੀ ਚਲਾ ਰਹੇ ਹੋ ਤਾਂ ਕਦੇ ਵੀ ਆਪਣੀ ਮਨਮਰਜ਼ੀ ਨਾ ਕਰੋ। ਤੇ ਨਾਲ ਹੀ ਇਹ ਉਹਨਾਂ ਨੇ ਮਜ਼ਾਕੀਆ ਅੰਦਾਜ਼ ਦੇ ਵਿੱਚ ਕਿਹਾ ਕਿ ਮੈਂ ਬਹੁਤ ਧੰਨਵਾਦ ਕਰਦਾ ਉਸ ਅੰਗਰੇਜ਼ ਦਾ ਜਿਹਨੇ ਸਾਡੀ ਮਦਦ ਕੀਤੀ ਹੈ ਤੇ ਨਾਲ ਹੀ ਅਸੀਂ ਤਾਂ ਅੱਜ ਐਡਵੈਂਚਰ ਕਰਨ ਦੇ ਲਈ ਨਿਕਲੇ ਸੀ, ਪਰ ਸਾਡੇ ਨਾਲ ਵੱਡਾ ਤੇ ਭਿਆਨਕ ਹਾਦਸੇ ਵਾਲਾ ਐਡਵੈਂਚਰ ਵਾਪਰ ਗਿਆ। ਖੈਰ, ਉਸ ਤੋਂ ਬਾਅਦ ਸਿੱਪੀ ਗਿੱਲ ਦੁਬਾਰਾ ਤੋਂ ਐਡਵੈਂਚਰ ਕਰਨ ਦੇ ਲਈ ਨਿਕਲ ਜਾਂਦੇ ਆ, ਪਰ ਉਹਨਾਂ ਦੇ ਫੈਨਸ ਕਮੈਂਟ ਦੇ ਜ਼ਰੀਏ ਉਹਨਾਂ ਦਾ ਹਾਲ ਚਾਲ ਜ਼ਰੂਰ ਪੁੱਛ ਰਹੇ ਆ। ਜਿਵੇਂ ਹੀ ਉਹਨਾਂ ਨੇ ਪੋਸਟ ਸਾਂਝੀ ਕੀਤੀ, ਉੱਥੇ ਹੀ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੀ ਫੀਮੇਲ ਫਰੈਂਡਸ ਨੇ, ਉਹ ਕਾਫੀ ਜ਼ਿਆਦਾ ਦੁਖੀ ਵੀ ਨਜ਼ਰ ਆਏ ਤੇ ਬਾਰ-ਬਾਰ ਉਹਨਾਂ ਨੂੰ ਹਰ ਕੋਈ ਇੱਕੋ ਹੀ ਪੁੱਛ ਰਿਹਾ ਹੈ ਕਿ ਹੁਣ ਉਹ ਸਹੀ ਹੈ ਤੇ ਰੱਬ ਨੇ ਉਹਨਾਂ ਨੂੰ ਸਿਹਤ ਜ਼ਰੂਰ ਬਖਸ਼ੀ ਹੈ ਤੇ ਰਿਪੀਟ ਤੇ ਰੱਬ ਨੇ ਉਹਨਾਂ ਨੂੰ ਦੁਬਾਰਾ ਤੋਂ ਜ਼ਿੰਦਗੀ ਜ਼ਰੂਰ ਬਖਸ਼ੀ ਤੇ ਉਹ ਆਪਣਾ ਧਿਆਨ ਰੱਖਣ ਤੇ ਨਾਲ ਹੀ ਫੈਨਸ ਵੀ ਉਹਨਾਂ ਨੂੰ ਦੁਆਵਾਂ ਜ਼ਰੂਰ ਭੇਜ ਰਹੇ ਹੋ। ਤੁਸੀਂ ਵੀ ਕਮੈਂਟ ਦੇ ਜ਼ਰੀਏ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ ABC Punjab ਦੇ ਨਾਲ।